ਅੰਮ੍ਰਿਤ ਬਚਨ ਹਰਿ ਕੇ ਗੁਣ ਗਾਓ, ਪ੍ਰਾਨ ਤਨ ਕੈ ਸੁਆਉ। ਆਠ ਪਹਿਰ ਪ੍ਰਭ ਕੋ ਨੇਰਾ। ਮਨ ਇੱਛੈ ਨਾਨਕ ਫਲ ਪਾਵੋ। ਹਲਤ ਪਲਤ ਦੇ ਲਿਓ ਸਵਾਰ, ਰਾਮ ਨਾਮ ਅੰਤਰ ਉਰ ਧਾਰ। ਪੂਰੇ ਗੁਰ ਕੀ ਪੂਰੀ ਦੇਖਿਆ, ਜਿਸ ਮਨ ਵਿ ਤਿਸ ਸਾਚ ਪ੍ਰੀਖਿਆ। ਮਨ ਤਨ ਨਾਮ ਜਪੋ ਲਿਵ ਲਾਏ, ਦੁਖ ਦਰਦ ਮਨ ਤੇ ਤੋਂ ਜਾਏ। ਸਚ ਵਪਾਰ ਕਰੋ ਵਪਾਰੀ, ਦਰਗਹਿ ਨਿਬਹਿ ਖੇਪ ਤੁਮਾਰੀ। ਏਕਾ ਟੇਕ ਰਖੋ ਮਨ ਮਾਹੇ, ਨਾਨਕ ਬੋਰ ਨ ਆਵੈ ਜਾਏ। ਤਿਸ ਤੇ ਦੂਰ ਕਹਾਂ ਕੋ ਜਾਏ, ਉਬਰ ਰਾਖਣਹਾਰ ਤੇ ਨਿਰਭਉ ਜਪੈ, ਸਗਲ ਭਉ ਮਿਟੈ, ਪ੍ਰਭੂ ਕਿਰਪਾ ਤੇ ਪ੍ਰਾਨੀ ਛੁਟੈ। ਜਿਸ ਪ੍ਰਭ ਰਾਖੈ ਤਿਸ ਨਾਹੀ ਦੂਖ, ਨਾਮ ਜਪਤ ਮਨ ਹੋਵੈ ਸੁਖ। ਪੂਰਾ। ਮਤ ਪੁਰੀ ਅਮਰ ਗਿਆਨੀ ਜਿਤ, ਦਰਸ਼ਨ ਦੇਖਤ ਉਤਰੈ ਚਿਤ। ਚਰਨ ਕਮਲ ਜਾ ਕੋ ਅਨੂਪ, ਸੰਤ ਦਰਸ਼ਨ ਸੁੰਦਰ ਰੂਪ। ਧਨ ਸੇਵਾ ਸੇਵਕ ਗੁਰ ਸੁਲਤਾਨ, ਜਿਸ ਮਨ ਵਸੈ ਸੋ ਹੋਤ ਨਿਹਾਲ। ਤਾ ਕੇ ਨਿਕਟ ਨ ਆਵਤ ਕਾਲ। ਮਨ ਬਾਣੀ ਪ੍ਰਭ ਜੀ ਸਭ ਕੋ ਬੋਲੇ, ਆਪ ਅਨੁ ਸਭ ਬੋਲੇ। ਸਰਬ ਕਲਾ ਮਿਲ ਖੇਲੇ ਖੇਲ, ਮੋਲ ਨ ਪਾਈਐ ਗੁਣੀਐ ਗੋਲ। ਸਰਬ ਜੋਤ ਮੈਂ ਜਾ ਕੀ ਜੋਤ, ਧਾਰ ਰਹਿਓ ਸੁਆਮੀ ਓਤ ਪੋਤ। ਗੁਰ ਪ੍ਰਸਾਦ ਪਰਮ ਕਾ ਨਾਥ, ਨਾਨਕ ਮੈਂ ਵਿਸਾਸ। ਸੰਤ ਜਨਾ ਕਾ ਪੇਖਣ ਸਭ ਭਰਮ, ਸੰਤ ਜਨਾ ਕੇ ਹਿਰਦੈ ਸਭ ਕਰਮ। ਸੰਤ ਜਨਾ ਸੁਣੈ ਜੋ ਬਚਨ, ਸਰਬ ਵਿਆਪੀ ਰਾਮ ਸੰਗ ਰਚਨਾ। ਜਿਨ ਦਾਤਾ ਤਿਸ ਕੇ ਰਹਿਤ, ਸਤ ਬਚਨ ਸਾਧੂ ਸਭ ਸਹਿਤ। ਜੋ ਦੋਇ ਸੋ ਸੁਖ ਮਾਨੈ, ਕਰਮ ਕਰਮ ਆਪ ਜਾਣੈ, ਅੰਤਰ ਵਸੇ ਬਾਹਰ ਕੀ ਹੋਈ। ਨਾਨਕ ਦਰਸ਼ਨ ਦੇ।
ਤੂੰ ਰੋਟੀ ਕਵਰ ਕਰ।
ਨਹੀਂ ਮਾਤਾ, ਘਰੇ ਨਹੀਂ ਆਣੀ, ਖੜ ਜਾ। ਉਹ ਜਿਹੜੇ ਇੱਥੇ ਖੜੇ ਉਹਨਾਂ ਨੂੰ ਖਾ ਲੈਣ ਤੇ ਫਿਰ ਲੈ ਜੀਂ ਘਰੇ। ਉਹ ਗੱਲ ਲੈ ਜੀ, ਭਾਂ 10 ਲੈ ਜੀ। ਨਹੀਂ, ਦੋ ਹਜੇ ਨਹੀਂ ਮਿਲਣੇ ਮਾਤਾ।
ਖਾ ਲੈ ਤੂੰ, ਖਾ ਲੈ, ਖਾ ਲੈ।
ਕਾਲੋ ਪਾਣੀ ਚੱਕ ਇੱਥੇ ਠੀਕ ਆ।
ਇੱਧਰ ਨੂੰ ਹੋ ਜਾ।
ਹਾਂ, ਬਸ ਬਸ, ਇੱਥੇ ਇੱਥੇ ਠੀਕ ਆ। ਹਾਂ, ਇੱਧਰ ਹੋ ਜਾ, ਇੱਧਰ ਆਈ।
ਇੱਧਰ ਆ ਜਾ, ਆ ਜਾ ਬਾਈ।
ਹਾਂਜੀ ਕਾਲਾ ਜੀ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਅੱਜ ਦਾ ਜੋ ਇਹ ਦਿਹਾੜਾ ਸੀਗਾ, ਇਹ ਸਭ ਸਮੂਹ ਸੰਗਤ ਦੀ, ਆੜ੍ਹਤੀਆਂ ਵੀਰਾਂ ਵੱਲੋਂ, ਮਜ਼ਦੂਰ ਵੀਰਾਂ ਵੱਲੋਂ ਤੇ ਸਾਡੇ ਮੁਨੀਮ ਭਰਾਵਾਂ ਵੱਲੋਂ ਤੇ ਅੱਜ ਦਾ ਦਿਹਾੜਾ ਜੋ ਮਨਾਇਆ ਗਿਆ ਹੈ, ਇਹ ਸੀਜ਼ਨ ਦੇ ਸ਼ੁਰੂਆਤ ਦੀ ਸ਼ੁਭ ਕਾਮਨਾ ਕਰਨ ਵਾਸਤੇ ਅੱਜ ਪਰਮਾਤਮਾ ਵੱਲੋਂ ਹਾਜ਼ਰੀ ਲਵਾਈ ਗਈ ਹੈ। ਪਰਮਾਤਮਾ ਕਰੇ ਸਾਰਿਆਂ ਦਾ ਬਹੁਤ ਵਧੀਆ ਢੰਗ ਨਾਲ ਸੀਜ਼ਨ ਚੱਲੇ ਤੇ ਪਰਮਾਤਮਾ ਇਹਨਾਂ ਦੀ ਕਮਾਈ 'ਚ ਬਰਕਤ ਪਾਵੇ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ।
ਮੇਰਾ ਨਾਮ ਗੁਰਤੇਜ ਸਿੰਘ ਬਿੱਟੂ ਆ। ਮੈਂ ਆਪ ਜੀ ਨੂੰ ਇਹ ਦੱਸਣਾ ਚਾਹੁੰਦਾ ਕਿ ਇਹ ਜਿਹੜਾ ਸੁਖਮਨੀ ਸਾਹਿਬ ਦਾ ਪਾਠ ਅਸੀਂ ਪਿਛਲੇ ਲੰਮੇ ਸਮੇਂ ਤੋਂ ਕਰਦੇ ਆ ਰਹੇ ਹਾਂ। ਪਿਛਲੇ 2 ਕੁ ਸਾਲਾਂ ਵਿੱਚ ਇਹ ਸਾਥੋਂ ਥੋੜ੍ਹੀ ਕੁਤਾਹੀ ਹੋਈ ਹੈ ਕਿ ਸਾਥੋਂ ਇਹ ਪ੍ਰੋਗਰਾਮ ਨਹੀਂ, ਦਿਹਾੜਾ ਨਹੀਂ ਮਨਾਇਆ ਗਿਆ, ਇਹ ਤਿਉਹਾਰ ਨਹੀਂ ਕੀਤਾ ਗਿਆ। ਪਰ ਅਸੀਂ ਸਰਬੱਤ ਦੇ ਭਲੇ ਲਈ ਇਹ ਜਿਹੜਾ ਸੁਖਮਨੀ ਸਾਹਿਬ ਪਾਠ ਕਰਾਇਆ ਤੇ ਗੁਰੂ ਕਾ ਟੁੱਟ ਲੰਗਰ ਵਰਤਾਇਆ। ਅਸੀਂ ਧੰਨਵਾਦੀ ਹਾਂ ਜੋ ਵੀ ਇੱਥੇ ਸੰਗਤਾਂ ਆਈਆਂ, ਆੜ੍ਹਤੀਆਂ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਸਹਿਯੋਗ ਸਦਕਾ ਸਾਨੂੰ ਲੰਗਰ ਵਿੱਚ ਯੋਗਦਾਨ। ਵਾਹਿਗੁਰੂ।
ਹਾਂਜੀ ਪ੍ਰਧਾਨ ਜੀ, ਅੱਜ ਦਾ ਕੀ ਪ੍ਰੋਗਰਾਮ ਹੈ ਜਿਹੜਾ?
ਅੱਜ ਗੱਲਾ ਮਜ਼ਦੂਰ ਯੂਨੀਅਨ, ਮੁਨੀਮ ਯੂਨੀਅਨ ਤੇ ਆੜ੍ਹਤੀ ਐਸੋਸੀਏਸ਼ਨ ਵੱਲੋਂ ਕੋਟਕਪੂਰਾ ਦਾਣਾ ਮੰਡੀ ਦੇ ਵਿੱਚ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠਾਂ ਦੇ ਭੋਗ ਪਾਏ ਗਏ। ਔਰ ਅੱਜ ਜੋ ਹਾੜ੍ਹੀ ਦੇ ਰੁੱਤ ਦੀ ਸੀਜ਼ਨ ਸ਼ੁਰੂ ਹੋ ਰਿਹਾ ਹੈ, ਇਹ ਸਾਰੀਆਂ ਜਥੇਬੰਦੀਆਂ ਵੱਲੋਂ ਪਰਮਾਤਮਾ ਦਾ ਸ਼ੁਕਰਾਨਾ ਕਰਨ ਵਾਸਤੇ, ਕਿਉਂਕਿ ਹਰ ਸਾਲ ਇੱਥੇ ਗੁਰੂ ਦੀ ਓਟ ਲੈ ਕੇ ਇਹ ਸਾਰੀਆਂ ਜਥੇਬੰਦੀਆਂ, ਗੱਲਾ ਮਜ਼ਦੂਰ ਯੂਨੀਅਨ, ਆੜ੍ਹਤੀ ਐਸੋਸੀਏਸ਼ਨ, ਮੁਨੀਮ ਯੂਨੀਅਨ, ਜਿੰਨੇ ਵੀ ਸਾਡੇ ਇੱਥੇ ਮਜ਼ਦੂਰ ਵੀ ਕੰਮ ਕਰਦੇ ਆ, ਸਾਰਿਆਂ ਵੱਲੋਂ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਜਾਂਦਾ ਹੈ, ਕਿਉਂਕਿ ਨਵੇਂ ਆ ਵਿਸਾਖੀ ਦੇ ਤਿਉਹਾਰ ਤੋਂ ਬਾਅਦ ਲਗਭਗ ਕਣਕ ਮੰਡੀਆਂ ਵਿੱਚ ਆਉਣੀ ਸ਼ੁਰੂ ਹੋ ਜਾਂਦੀ ਹੈ। ਸੋ ਇਹਨਾਂ ਸਾਰੀਆਂ ਜਥੇਬੰਦੀਆਂ ਵੱਲੋਂ ਪ੍ਰਧਾਨ ਜੀ ਖੜ੍ਹੇ ਆ, ਕਾਲਾ ਜੀ, ਸੁਖਵਿੰਦਰ ਸਿੰਘ ਜੀ, ਸੁਰਿੰਦਰ ਸਿੰਘ ਕੈਰੋਂ, ਇਹਨਾਂ ਦੇ ਕਰਤਾ ਧਰਤਾ ਗੁਰਤੇਜ ਸਿੰਘ ਬਿੱਟੂ ਜੀ, ਇਹ ਸਾਰਿਆਂ ਦੇ ਬੜੀ ਸਖਤ ਮਿਹਨਤ ਨਾਲ ਇਹ ਸਾਰੇ ਮਜ਼ਦੂਰਾਂ ਦੀ ਇਕੱਠ ਦਾ ਇੱਕ ਸਬੂਤ ਹੈ ਕਿ ਅੱਜ ਜੋ ਇਸ ਦਾਣਾ ਮੰਡੀ ਦੇ ਵਿੱਚ, ਨਵੀਂ ਦਾਣਾ ਮੰਡੀ ਕੋਟਕਪੂਰਾ ਵਿੱਚ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਇਹ ਮੰਡੀ ਦਾ ਸੀਜ਼ਨ ਸ਼ੁਰੂ ਕਰਨ ਜਾ ਰਹੇ ਆ।